ਆ ਜਾ ਮੰਮੀ, ਥੱਕ ਹੀ ਗਏ ਆ। ਸ਼ਹਿਰ ਜਾਣਾ ਕਿਹੜਾ ਸੌਖਾ ਹੀ ਆ। ਲਿਆਵਾਂ ਪਾਣੀ?
ਲਿਆ ਘੁੱਟ ਪਾਣੀ।
ਹਾਂ ਲੈ ਮੰਮੀ।
ਥੱਕ ਹੀ ਗਏ ਸ਼ਹਿਰ ਫਿਰ ਫਿਰ ਕੇ ਤੇ।
ਥੱਕ ਜਾਈਦਾ ਵਾ ਕਿ ਇੱਕ ਆ ਜਿਹੜਾ ਬੱਸਾਂ ਤੇ ਜਾਣਾ ਆਉਣਾ ਨਾ, ਇਹ ਜ਼ਿਆਦਾ ਮਾਰਦਾ।
ਕੀ ਕਰਨਾ ਫਿਰ ਹੁਣ, ਧੱਕੇ ਜਦੋਂ ਰੱਬ ਨੇ ਲਿਖੇ ਤੇ ਫਿਰ ਧੱਕੇ ਹੀ ਹੋਣੇ ਆ।
ਕਾਹਦੇ ਧੱਕੇ ਆ ਮੰਮੀ? ਚੰਗੇ ਭਲੇ ਤੇ ਰਹਿਣ ਡਏ, ਹੁਣ ਸਗੋਂ ਸੌਖੇ ਰਹਿਣ ਡਏ। ਤੂੰ ਐਵੇਂ ਅਜੇ ਵੀ ਧੱਕੇ ਧੱਕੇ ਕਰੀ ਜੰਨੀ।
ਹੁਣ ਮੁੰਡੇ ਵਿਚਾਰੇ ਦਾ ਪਤਾ ਨਹੀਂ ਕੀ ਹਾਲ ਆ ਉੱਥੇ ਤੇ ਕੀ ਨਹੀਂ।
ਕੋਈ ਨਹੀਂ, ਮੈਂ ਕੀਤਾ ਸੀ ਸੰਦੀਪ ਨੂੰ ਫੋਨ, ਆਂਦੀ ਸੀ ਠੀਕ ਵਾ, ਕਹਿੰਦੀ ਸੀ ਦੱਸੂਗੀ ਫੇਰ ਮੈਂ ਕਰਕੇ। ਦੱਸ ਹੀ ਦੇਣਾ ਵਾ ਉਹਨੇ ਕਿ। ਚੱਲ ਮੰਮੀ, ਇਹਨਾਂ ਨੂੰ ਹੁਣ ਸੀਣੇ ਦੇਈਏ, ਇਹੋ ਹੀ ਪਾਉਣ ਡਏ ਉਦਣ ਦੇ।
ਆਹ ਚੱਲ ਦੇ ਆ ਹੁਣ ਸੀਣੇ ਇਹਨਾਂ ਨੂੰ ਤੇ ਚੱਲ ਸੀਤੇ ਜਾਣਗੇ।
ਆਹੋ।
ਦਲਜਿੰਦਰ, ਗਲਤੀ ਕੀਤੀ ਆ ਅਸੀਂ, ਸਗੋਂ ਸ਼ਹਿਰ ਪੁੱਛ ਲੈਣੇ ਸੀ ਤੇ ਉੱਥੇ ਦੇ ਦੇਣੇ ਸੀ ਸੀਣੇ, ਨਾਲੇ ਛੇਤੀ ਸੀ ਕੇ ਦੇ ਦਿੰਦੇ ਸਾਨੂੰ।
ਉਹ ਹੈ ਤੇ ਸਹੀ ਆ ਮੰਮੀ, ਸ਼ਹਿਰ ਵਾਲਿਆਂ ਨੇ ਸੀ ਤੇ ਛੇਤੀ ਦੇਣੀ ਸੀ। ਇਹੋ ਹੀ ਵੀ ਸਵਾਈ ਵੱਧ ਲੈ ਲੈਂਦੇ ਨਾ।
ਸਵਾਈ ਲੈ ਲੈਣ ਬਾਅਦ ਫਿਰ ਕੀ ਹੋਣ ਲੱਗਾ ਸੀਗਾ?
ਉੱਥੇ ਕੀ ਹੋਣ ਲੱਗਾ ਸੀ, ਉਹ ਤੇ ਨਹੀਂ ਕੋਈ ਗੱਲ ਹੈਗੀ।
ਆਹੋ।
ਹੁਣ ਕਿਹੜੀ ਸਾਡੇ ਕੋਲ ਪੈਸਿਆਂ ਦੀ ਕਮੀ ਆ। ਪਰ ਇਹ ਸੀਗਾ ਮੈਂ ਉੱਥੇ ਤਾਂ ਨਹੀਂ ਦਿੱਤੇ, ਮੈਂ ਫੇਰ ਆਉਣ ਜਾਣ ਦਾ ਝੰਜਟ ਰਹਿਣਾ ਸੀ ਉੱਥੇ।
ਇਹ ਤੇ ਠੀਕ ਆ, ਤੇ ਚੱਲ ਹੁਣ ਇੱਥੇ ਚਾਹੇ ਫਿਰ ਕੋਈ ਲੱਭ ਲੈ ਜਿਹੜੀ ਕੋਈ ਛੇਤੀ ਸੀਂਦੇ, ਹੁਣ ਪਾਉਣਾ ਵੀ ਹੈ ਕੋਈ ਇਹੋ ਹੀ ਦੋ ਦੋ ਸੂਟ ਜਿਹੜੇ ਨੇ।
ਨਹੀਂ ਨਹੀਂ, ਮੈਂ ਪੁੱਛਦੀ ਆ ਜੋਤੀ ਨੂੰ ਭਲਾ ਫੋਨ ਕਰਕੇ ਵੀ ਜੇ ਕੋਈ ਛੇਤੀ ਸੀਂਦੇ ਨਾ ਤੇ ਉਹਨੂੰ ਕਹਿੰਦੀ ਆ ਵੀ ਸਵਾਈ ਭਾਵੇਂ ਜ਼ਿਆਦਾ ਲੈ ਲੈਣ ਤੇ ਸਾਨੂੰ ਇੱਕ ਦੋਵਾਂ ਦਿਨਾਂ 'ਚ ਦੇ ਦੇਣ।
ਆਹੋ। ਆਹੋ।
ਤੇ ਉਹਨੂੰ ਪੁੱਛਦੀ, ਉਹਨੂੰ ਪਤਾ ਹੀ ਹੋਣਾ ਵਾ।
ਤੇ ਚੱਲ ਉਹ ਆਪੇ ਸਵਾ ਦਿੰਦੀ ਆ ਫਿਰ।
ਦਲਜਿੰਦਰ, ਦਿਲਬਾਗ ਦਾ ਫੋਨ ਆਇਆ ਵਾ ਕਿ ਨਹੀਂ? ਪਹਿਲੀ ਵੀ ਲੰਘ ਗਈ ਆ, ਪਤਾ ਨਹੀਂ ਉਹਨੇ ਪੈਸੇ ਪਾਏ ਆ ਕਿ ਨਹੀਂ ਪਾਏ ਐਰਕਾਂ।
ਉਹ ਨਹੀਂ ਨਹੀਂ ਮੰਮੀ, ਐਰਕਾਂ ਦੀ ਤਨਖਾਹ ਤੇ ਉਹਨਾਂ ਨੇ ਪਾਤੀ ਆ ਤੇ ਫੋਨ ਆਇਆ ਸੀ ਤੇ ਦੱਸਣ ਡਏ ਸੀ, ਕਹਿਣ ਡਏ ਸੀ ਵੀ ਕੰਮ ਘਟ ਗਿਆ ਵਾ ਤੇ ਹੁਣ ਪਤਾ ਨਹੀਂ ਉਹਨਾਂ ਨੇ ਕਿਹੜੇ ਵੇਲੇ ਭੇਜ ਦੇਣਾ ਵਾ। ਤੇ ਮੈਨੂੰ ਤੇ ਇਹੀ ਟੈਨਸ਼ਨ ਲੱਗੀ ਆ ਵੀ ਅੱਗੇ ਤੇ ਚੱਲ ਸਾਡਾ ਮਹੀਨੇ ਦਾ ਖਰਚਾ ਨਿਕਲ ਜਾਂਦਾ ਸੀ, ਮਹੀਨੇ ਦੇ ਮਹੀਨੇ ਪਾਈ ਜਾਂਦੇ ਸੀ, ਤੇ ਜੇ ਹੁਣ ਉਹਨਾਂ ਨੂੰ ਨਾ ਮਿਲੀ, ਚਾਹੇ ਉਹ ਆ ਗਏ ਘਰ, ਤੇ ਫੇਰ ਸਾਡਾ ਔਖਾ ਹੋ ਜਾਣਾ ਵਾ। ਹੁਣ ਇਹ ਆ ਵੀ ਘਰ ਦਾ ਅੱਗੇ ਤੇ ਚੱਲ ਘਰੋਂ ਹੀ ਚੱਲਦਾ ਜਾਂਦਾ ਸੀਗਾ ਤੇ ਹੁਣ ਘਰ ਦਾ ਖਰਚਾ ਵੀ ਕੋਲੋਂ ਕਰਨਾ ਪੈਣਾ। ਹੁਣ ਇਹਦਾ ਕਿਰਾਇਆ ਵਾ ਦਸ ਬਾਰਾਂ ਹਜ਼ਾਰ, ਉਹ ਵੀ ਜਾਂਦਾ ਵਾ, ਤੇ ਮੈਨੂੰ ਸਮਝ ਨਹੀਂ ਆਉਂਦੀ ਵੀ ਮੁੜ ਕੇ ਇੰਨੇ ਪੈਸੇ ਕਿੱਥੋਂ ਕੱਢਣੇ ਆ।
ਦਲਜਿੰਦਰ, ਸਾਡੇ ਕੋਲ ਕਿਹੜੇ ਪੈਸੇ ਹੈ ਨਹੀਂ ਆ, ਸਭ ਕੁਛ ਹੀ ਆ ਸਾਡੇ ਕੋਲ। ਤੇ ਐਵੇਂ ਮਈ ਮਈ ਨਾ ਉਹਦੇ ਗਾੜੀ ਕਰੀ ਜਾਈਂ, ਜਾਂ ਪਾਵੇਗਾ ਠੀਕ ਆ, ਨਹੀਂ ਪਾਵੇਗਾ ਤੇ ਨਹੀਂ ਸਹੀ।
ਨਾਲੇ ਮੰਮੀ, ਜੇ ਨਾ ਵੀ ਪਾਉਣਗੇ ਪੈਸੇ ਤੇ ਸਾਡੇ ਕੋਲ ਕਿਹੜੀ ਪੈਸਿਆਂ ਦੀ ਕਮੀ ਆ? ਕੋਈ ਗੱਲ ਨਹੀਂ, ਬਥੇਰੇ ਪੈਸੇ ਆ। ਅਸੀਂ ਦੋਵਾਂ ਜਣੀਆਂ ਨੇ ਭਲਾ ਕੀ ਖਾ ਲੈਣਾ ਵਾ? ਕਿੰਨਾ ਕੁ ਖਰਚਾ ਆ ਜਾ ਕਰਨਾ ਸਾਡਾ। ਤੇ ਬਾਕੀ ਇਹ ਆ ਵੀ ਅਸੀਂ ਜਿੰਨੇ ਕੁ ਦਿਨ ਮਾੜਾ ਪਾਉਣਾ ਸੀ ਨਾ ਪਾ ਲਿਆ, ਹੁਣ ਨਹੀਂ ਅਸੀਂ ਮਾੜਾ ਪਾਉਣਾ। ਲੋਕ ਲੋਕਾਂ ਨੂੰ ਅਸੀਂ ਗੱਲ ਕਰਨ ਦਾ ਮੌਕਾ ਨਹੀਂ ਦੇਣਾ ਹੁਣ ਵੀ ਵੱਖ ਹੋ ਕੇ ਤੇ ਹੁਣ ਰਹਿਣ ਡਈਆਂ ਕਿ ਨਹੀਂ ਓਦਾਂ।
ਤੇ ਪਾਉਣਾ ਵੀ ਕਿਉਂ ਆਈ ਮਾੜਾ? ਮੈਂ
ਐਨ ਬਸ ਅਸੀਂ ਨਾ ਰਿਹਾ ਕਰਨਾ ਵਾ, ਜਿਹੜਾ ਲੋਕੀ ਗੱਲ ਨਾ ਕਰਨ ਹੁਣ ਸਾਨੂੰ।
ਦਲਜਿੰਦਰ, ਗੱਲ ਕਰਕੇ ਕੋਈ ਜਾਵੇ ਕਿੱਥੇ, ਸਭ ਕਾਹੇ ਵਾਲੀਆਂ ਵਾਂ ਅਸੀਂ। ਤੇ ਚੱਲ ਚੁੱਕ ਕੱਪੜੇ ਤੇ ਚੱਲ ਦੇ ਤੂੰ ਜੋਤੀ ਨੂੰ ਪੁੱਛ ਲੈ ਤੇ ਦੇ ਸੀਣੇ ਇਹਨਾਂ ਨੂੰ।
ਕੋਈ ਗੱਲ ਨਹੀਂ ਮੰਮੀ, ਮੈਂ ਦੇ ਆਉਣੀ ਆ ਸੀਣੇ, ਪੁੱਛ ਲੈਣੀ ਆ ਜੋਤੀ ਨੂੰ, ਉਹ ਵੀ ਤੇ ਸਵਾਉਂਦੀ ਆ।
ਆਹੋ ਆਹੋ, ਚੱਲ ਜਿਹੜਾ ਕੋਈ ਛੇਤੀ ਸੀਂ ਦੇਗਾ ਉਹਨੂੰ ਦੇ ਦੇ।
ਆਹੋ, ਇਦਾਂ ਹੀ ਕਰਦੀ ਆ। ਤੇ ਬਾਕੀ ਮੰਮੀ ਬਥੇਰੇ ਧੱਕੇ ਖਾ ਲਏ ਹੁਣ ਅਸੀਂ, ਹੁਣ ਨਹੀਂ ਨਾ ਕਿਸੇ ਦੀ ਗੱਲ ਹੀ ਖਵਾਉਣੀ ਆ ਤੇ ਨਾ ਹੀ ਹੁਣ ਦਰ ਦਰ ਦੀਆਂ ਠੋਕਰਾਂ ਹੀ ਖਾਣੀਆਂ
ਆਹੋ। ਉਹ ਖਵਾਉਣੀ ਕਿਉਂ ਵਾ? ਸਾਡੇ ਕੋਲ ਕਿਹੜਾ ਕੋਈ ਹੈ ਨੀ ਗਾ, ਸਭ ਕੁਛ ਵਾਲੀਆਂ ਵਾਂ ਅਸੀਂ, ਅਸੀਂ ਕਿਹੜੀਆਂ ਇੱਥੇ ਭੁੱਖੀਆਂ ਨੰਗੀਆਂ ਫਿਰਨ ਡੀਆਂ ਵਾਂ।
ਵਾ। ਚੱਲ ਮੈਂ ਦੇ ਕੇ ਆਉਣੀ ਆ ਸੀਣੇ, ਮੈਂ ਜੋਤੀ ਨੂੰ ਫੋਨ ਕਰਕੇ ਨਾ ਪੁੱਛ ਲਾਂ, ਫੇਰ ਮੈਂ ਦੇ ਆਉਣੀ ਆ।
ਆਹੋ, ਉਹਨੂੰ ਪੁੱਛ ਲਾ।
ਚੱਲ ਪੈ ਜਾਓ ਤੁਸੀਂ ਲੰਮੇ ਘੜੀ ਕੁ।
ਅਜੇ ਤਾਂ ਮੈਂ ਸੂਟ ਦੋ ਤਿੰਨ ਹੋਰ ਲਿਆਉਣੇ ਸੀ, ਇਹ ਤਾਂ ਮਰਦੀ ਜਾਂਦੀ ਪੈਸਿਆਂ ਹੁਣ। ਦੱਸ ਕਿੰਨੇ ਕੁ ਤੂੰ ਖਰਚੇ ਜਾਣੇ ਸੀ ਪੈਸੇ ਉੱਤੇ ਇਹਦੇ। ਚੱਲ ਕੋਈ ਨਹੀਂ, ਫੇਰ ਚੱਲ ਜਾਂਦੇ ਹਾਂ ਕਿਸੇ ਦਿਨ, ਆਹ ਸੀਤੇ ਜਾਂਦੇ ਆ ਤੇ। ਚੱਲ ਕੱਪੜੇ ਥੋੜ੍ਹੇ ਜਿਹੇ ਪਏ ਆ ਧੋਣ ਵਾਲੇ, ਉਹਨੂੰ ਸੁੱਟਾਂ ਮਸ਼ੀਨ ਦੇ ਵਿੱਚ, ਇਹਨੂੰ ਵੀ ਕਿੰਨਾ ਕੁ ਕਰ ਲੈਣਾ ਵਾ, ਦੌੜੀ ਭੱਜੀ ਫਿਰਦੀ ਸਾਰਾ ਦਿਨ। ਚੱਲ ਜਾਵਾਂ ਹੁਣ ਕੱਪੜੇ ਪਾਵਾਂ ਮਸ਼ੀਨ ਦੇ ਵਿੱਚ।
ਹਾਏ ਹਾਏ, ਕਿਹਦਾ ਫੋਨ ਆ ਗਿਆ ਵਾ? ਲੈ, ਆ ਤੇ ਪਿੰਡੋਂ ਨਾ ਭਾਬੀ ਦਾ ਫੋਨ ਵਾ। ਹੈਲੋ, ਸਤਿ ਸ਼੍ਰੀ ਅਕਾਲ। ਹੋਰ ਭਾਬੀ ਕੀ ਹਾਲ ਚਾਲ ਆ? ਹਾਂ, ਅਸੀਂ ਵੀ ਠੀਕ ਠਾਕ, ਬੜੇ ਵਧੀਆ। ਹਾਂ, ਭਾਜੀ ਵੀ ਠੀਕ ਆ।
ਅੱਛਾ, ਇੰਨੀ ਛੇਤੀ ਪ੍ਰੋਗਰਾਮ ਰੱਖ ਲਿਆ ਤੁਸੀਂ? ਤੁਸੀਂ ਤਾਂ ਮੈਨੂੰ ਦੱਸਿਆ ਹੀ ਨਹੀਂ, ਫਿਰ ਸਿੱਧਾ ਵਿਆਹ ਦਾ ਹੀ ਦੱਸਿਆ। ਚੱਲ ਉਹ ਤੇ ਵਧੀਆ ਵਾ। ਅੱਛਾ, ਕੁੜੀ ਬਾਹਰੋਂ ਆਈ ਆ, ਤਾਂ ਹੀ ਨਹੀਂ ਫਿਰ ਦੱਸਿਆ ਕਿ ਵੀ ਨਹੁੰ ਬਾਹਰ ਵਾਲੀ ਲੱਭ ਗਈ। ਕੋਈ ਗੱਲ ਨਹੀਂ, ਆਵਾਂਗੇ, ਆਉਣਾ ਕਿਉਂ ਨੀ ਗਾ। ਹਾਂ, ਨਹੁੰ ਵੀ ਠੀਕ ਠਾਕ ਵਾ। ਉਹ ਭਾਬੀ, ਤੁਹਾਨੂੰ ਪਤਾ ਹੀ ਆ, ਜਦੋਂ ਘਰ ਵਿੱਚ ਦੋ ਭਾਂਡੇ ਹੋਣ ਖੜਕ ਹੀ ਪੈਂਦੇ ਆ। ਨਹੀਂ ਨਹੀਂ, ਨਾਲ ਹੀ ਲੈ ਕੇ ਆਉਂਗੀ ਕਿ ਇਕੱਲੀ ਥੋੜਾ ਆਉਂਦੀ। ਹਾਂ, ਨਹੀਂ ਨਹੀਂ, ਏਦਾਂ ਦੀ ਕੋਈ ਗੱਲ ਨੀ ਗੀ, ਆਊ ਕਿਉਂ ਨਾ ਮੇਰੇ ਨਾਲ, ਨਾਲ ਹੀ ਆਊਗੀ। ਸਾਰੇ ਜਾਣੇ ਆਵਾਂਗੇ ਅਸੀਂ। ਕਿੰਨੇ ਕੁ ਜਾਣੇ ਆ? ਚਾਰ ਤੇ ਜਾਣੇ ਆ। ਨਾਲੇ ਇਹੋ ਤੇ ਵਿਆਹ ਹੁੰਦੇ ਆ ਵੇਖਣ ਵਾਲੇ। ਹਾਂ, ਅੱਛਾ ਅੱਛਾ ਅੱਛਾ, ਪੰਦਰਾਂ ਤਰੀਕ ਦਾ ਵਾ। ਕੋਈ ਗੱਲ ਨਹੀਂ, ਪਹੁੰਚਾਂਗੇ। ਨਹੀਂ ਭੈਣ ਜੀ, ਰਾਤ ਕਿੱਥੇ ਇਹਨਾਂ ਕੋਲ ਰਿਹਾ ਜਾਣਾ ਵਾ, ਤੁਹਾਨੂੰ ਵੀ ਪਤਾ ਵਾ ਵੀ ਡੰਗਰ ਰੱਖੇ ਆ। ਚੱਲ ਕੋਈ ਨਹੀਂ, ਮੈਂ ਰਹਿ ਪਊਂਗੀ। ਹਾਂਜੀ, ਹਾਂ, ਆਉਂਦਾ ਦਿਲਬਾਗ ਦਾ ਵੀ ਫੋਨ, ਠੀਕ ਠਾਕ ਵਧੀਆ ਉਹ ਵੀ। ਚੱਲ ਉਹਦੇ ਨਾਲ ਮੈਂ ਤੁਹਾਡੀ ਗੱਲ ਕੀ ਕਰਾਉਣੀ ਆ, ਮੈਂ ਹੀ ਕਹਿ ਦੂੰਗੀ। ਚੰਗਾ ਭਾਬੀ, ਸਤਿ ਸ੍ਰੀ ਅਕਾਲ। ਲੈ ਦੱਸ, ਇਹਨਾਂ ਦੇ ਵਿਆਹ ਦਾ ਨਾਂ ਹੀ ਨਹੀਂ ਲਿਆ ਵੀ ਵਿਆਹ ਕਰਨਾ ਇੰਨੀ ਛੇਤੀ। ਆਹ ਤੇ ਨਾ ਕੱਸ ਚੋਂ ਉਂਗਲੀ ਕੱਢ ਮਾਰੀ ਆ। ਕੁੜੀ ਲੱਭ ਗਈ ਨਾ ਬਾਹਰ ਵਾਲੀ, ਤਾਂ ਕਰਕੇ ਛੇਤੀ ਕੀਤੀ ਹੋਣੀ ਆ ਵੀ ਮਿੰਟੋ ਮਿੰਟ ਹੀ ਕਰ ਲਵਾਂ। ਚੱਲ ਕੋਈ ਗੱਲ ਨਹੀਂ, ਇਹਨਾਂ ਨੂੰ ਦੱਸਦੀ ਆ, ਨਾਲੇ ਪੁੱਛਦੀ ਆ ਸ਼ਗਨ ਉੱਥੇ ਕੀ ਦੇਣਾ ਵਾ। ਕਰਦੀ ਗੱਲ ਇਹਨਾਂ ਨਾਲ।
ਚੱਲ ਯਾਰ, ਸਰੋਂ ਤੇ ਵੱਢੀ ਗਈ ਆ। ਹੁਣ ਇਦਾਂ ਕਰਦੇ ਵੀ ਸੁੱਕਦੀ ਆ ਨਾ, ਫੇਰ ਇਹਨੂੰ ਝਾੜਾਂਗੇ ਨਾ। ਰਮਨ ਨੂੰ ਲਾਉਂਗਾ, ਦੋਵੇਂ ਜਾਣੇ ਅਸੀਂ ਝੱਟ ਹੀ ਝਾੜ ਲੈਣੀ ਆ। ਹੁਣ ਇਦਾਂ ਕਰਦਾ ਵਾਂ ਵੀ ਥੱਲੇ ਜਾਣਾ ਵਾ, ਆਰਾਮ ਕਰਦੇ ਦਸ ਮਿੰਟ।
ਤੁਸੀਂ ਕੋਠੇ ਤੋਂ ਕਿੱਥੋਂ ਆਉਣ ਡਏ ਜੇ?
ਕੋਠੇ ਤੋਂ ਕਿੱਥੋਂ ਆਉਣਾ, ਸਰੋਂ ਨਹੀਂ ਵੱਢੀ?
ਆਹੋ।
ਉਹਨੂੰ ਫੋਲੀ ਦੇ ਕੇ ਆਇਆ।
ਤੇ ਆਇਓ ਹਾਂ, ਮੇਰੀ ਗੱਲ ਸੁਣਿਓ ਜਰੀ ਕੁ।
ਕੰਮ ਆ ਕੋਈ?
ਆਹੋ, ਕੰਮ ਹੀ ਆ, ਤਾਂ ਹੀ ਆਵਾਜ਼ ਮਾਰੀ ਆ।
ਰਮਨ, ਗੱਲ ਬਾਅਦ ਚ ਦੱਸੀ, ਪਹਿਲਾਂ ਮੈਨੂੰ ਪਾਣੀ ਦਾ ਗਲਾਸ ਤੇ ਲਿਆ ਕੇ ਦੇ ਇੱਕ।
ਹਾਂਜੀ।
ਤੇ ਲੱਗੀ ਲਿਆ ਲਿਆ।
ਚਲੋ ਮੈਂ ਲੈ ਕੇ ਆਈ ਜੇ ਫਿਰ।
ਇਹਨਾਂ ਨੇ ਪੁੱਛਿਆ ਵੀ ਉੱਤੋਂ ਆਇਆ, ਪਾਣੀ ਲਿਆ ਦਾਂਗੇ ਨਾ। ਪਹਿਲੋਂ ਗੱਲ ਸੁਣ ਲਓ ਮੇਰੀ।
ਗੱਲ ਸੁਣੀ ਨਹੀਂ ਆ, ਪਾਣੀ ਲਿਆ ਦੇ ਮੈਨੂੰ ਛੇਤੀ ਛੇਤੀ।
ਬਹਿ ਜਾ ਤਾਂ ਹੁਣ ਦੱਸ ਕੀ ਗੱਲ ਵਾ?
ਗੱਲ ਕੀ ਹੋਣੀ ਆ, ਪਿੰਡੋਂ ਭਾਬੀ ਦਾ ਫੋਨ ਆਉਣ ਡਿਆ ਸੀਗਾ।
ਕੀ ਕਹਿੰਦੀ ਹੈ?
ਕਹਿਣ ਡਈ ਸੀ ਵੀ ਪੰਦਰਾਂ ਤਰੀਕ ਨੂੰ ਨਾ ਮੁੰਡੇ ਦਾ ਵਿਆਹ ਵਾ।
ਅੱਛਾ।
ਤੇ ਪਹੁੰਚ ਜਿਓ ਟਾਈਮ ਨਾਲ।
ਵਿਆਹ ਆ ਗਿਆ ਪੰਦਰਾਂ ਤਰੀਕ ਦਾ? ਉਹਨਾਂ ਨੇ ਤਾਂ ਸਾਡਾ ਨਾਂ ਹੀ ਨਹੀਂ ਲਿਆ।
ਉਹ ਨਾਂ ਕੀ ਲੈਣਾ ਸੀਗਾ, ਉਹਨਾਂ ਨੂੰ ਦੱਸ ਪਈ ਕੁੜੀ ਆ ਬਾਹਰ।
ਅੱਛਾ।
ਉਹਨਾਂ ਨੇ ਸੋਚਿਆ ਵੀ ਚੱਲ ਮੁੰਡਾ ਵੀ ਬਾਹਰ ਚੱਲ ਜਾਊਗਾ, ਤਾਂ ਕਰਕੇ ਉਹਨਾਂ ਨੇ ਕਿਸੇ ਦੀ ਸਲਾਹ ਹੀ ਨਹੀਂ ਲਈ।
ਉਹ ਨਾਲੇ ਲੋਕ ਰਮਨ ਗੱਲ ਹੀ ਨਹੀਂ ਕਰਦੇ।
ਉਹ ਅੱਜ ਕੱਲ੍ਹ ਸਮਾਂ ਹੀ ਇਦਾਂ ਦਾ ਵਾ, ਝੱਟ ਮੰਗਣੀ ਤੇ ਪੱਟ ਵਿਆਹ।
ਤੇ ਮੇਰੀ ਗੱਲ ਸੁਣ, ਕਹਿੰਦੇ ਹੋਣੇ ਆ ਨਾਲ ਨੌ ਨੂੰ ਵੀ ਲੈ ਆਓ।
ਕਿਹਾ ਤੇ ਉਹਨੇ ਹੈਗਾ ਵਾ, ਹੁਣ ਤੁਸੀਂ ਦੱਸੋ ਮੈਂ ਕੀ ਕਰਾਂ? ਪੁੱਛਣਾ ਤੇ ਹੈਗਾ, ਪਿੱਕੋ ਤੇ ਨਹੁੰ ਵਾ, ਉਹਨੂੰ ਵੀ ਨਹੀਂ ਲਿਆਈ। ਮੈਂ ਲੋਕਾਂ ਨੂੰ ਕੀ ਮੂੰਹ ਉੱਥੇ ਵਿਖਾਊਂਗੀ ਵੀ ਕਿਉਂ ਨਹੀਂ ਆਈ ਨਾਲ, ਕੀ ਬਹਾਨਾ ਲਾਊਂ, ਮੈਨੂੰ ਦੱਸੋ।
ਇਹੋ ਇਹੋ ਗੱਲ ਕਹਿ ਦਾਂਗੇ ਵੀ ਠੀਕ ਨਹੀਂ ਆ ਤੇ ਮੁੰਡੇ ਨੂੰ ਨਾਲ ਲੈ ਆਈਨੇ ਗੋਪੀ ਨੂੰ, ਬਹਾਨਾ ਮਾਰ ਦਾਂਗੇ ਵੀ ਉਹ ਠੀਕ ਨਹੀਂ ਆ। ਤੇ ਹੋਰ ਤੇ ਕਿਸੇ ਦੀ ਗੱਲ ਨਹੀਂ ਆ, ਤੇਰੀ ਭੈਣ ਨੂੰ ਕੱਲੀ ਨੂੰ ਪਤਾ ਵਾ ਵੀ ਉਹ ਲੜ ਕੇ ਗਈ ਆ।
ਕੋਈ ਗੱਲ ਨਹੀਂ, ਸਾਡੀ ਭੈਣਾਂ ਦੋਵਾਂ ਦੀ ਨਾ ਇੱਕੋ ਹੀ ਗੱਲ ਵਾ, ਉਹ ਨਹੀਂ ਕਿਸੇ ਨਾਲ ਗੱਲ ਕਰਦੀ ਹੁੰਦੀ। ਉਹਨੂੰ ਨਾਲੇ ਨਾ ਭਰਜਾਈ ਹੁਣਾਂ ਦੇ ਸੁਭਾਅ ਦਾ ਪਤਾ ਵਾ ਵੀ ਜੇ ਇਹਨਾਂ ਨੂੰ ਮਾੜੀ ਜਿਹੀ ਗੱਲ ਦਾ ਪਤਾ ਲੱਗ ਗਿਆ ਨਾ, ਉਹਨੇ ਤੇ ਝੱਟ ਹੀ ਮਿਹਣਾ ਮਾਰ ਦੇਣਾ ਵਾ ਵੀ ਤੇਰੀ ਨੂੰਹ ਨਾਲ ਵੀ ਨਹੀਂ ਬਣਦੀ, ਉਹਨੇ ਨੀ ਗੀ ਗੱਲ ਕਰਨੀ।
ਪਹਿਲਾਂ ਉਹਨੂੰ ਸਮਝਾ ਲਈ ਨਾ ਵੀ ਉੱਥੇ ਨਾ ਗੱਲ ਕਰਦੇ ਕਦੇ।
ਕੋਈ ਨਹੀਂ, ਫੋਨ ਕਰਕੇ ਨਾਲੇ ਤਾਂ ਪੁੱਛਦੀ ਆ ਵੀ ਉੱਥੇ ਕੀ ਦੇਣ ਲੈਣ ਕਰਨਾ ਵਾ, ਤੇ ਨਾਲੇ ਇਹ ਗੱਲ ਕਹਿ ਦੂੰਗੀ ਵੀ ਕਿਸੇ ਨਾਲ ਗੱਲ ਨਾ ਕਰਿਓ। ਤੇ ਮੇਰੀ ਸੁਣੋ ਗੱਲ, ਇਹ ਨਾ ਕਹੀਏ ਵੀ ਨੂੰਹ ਨਹੀਂ ਠੀਕ, ਕਵਾਂਗੇ ਉਹਦੀ ਮਾਂ ਨਹੀਂ ਠੀਕ।
ਤੇ ਉੱਥੇ ਗਈ ਆ ਉਹ।
ਤੇ ਭਰਜਾਈ ਦੀ ਕੁੜੀ ਆ ਨਿੱਕੀ ਜੀ, ਤੇ ਉੱਥੇ ਗਈ ਆ ਉਹ।
ਚੱਲ ਇਹੋ ਬਹਾਨਾ ਮਾਰ ਦਾਂਗੇ।
ਆਹੋ, ਕਹਿਣਾ ਠੀਕ ਕਿੰਨੀ ਕੁ ਬਿਮਾਰ ਸੀ ਜਿਹੜੀ ਨਾਲ ਨਹੀਂ ਆਈ, ਮਾਂ ਦਾ ਬਹਾਨਾ ਲਾਵਾਂਗੇ, ਉਹ ਚੱਲ ਜਾਣਾ ਵਾ।
ਚੱਲ ਇਦਾਂ ਕਰ ਲੈਨੇ ਆ।
ਆਹੋ, ਤੇ ਨਾਲੇ ਭੈਣ ਨੂੰ ਫੋਨ ਕਰਕੇ ਪੁੱਛ ਲੂੰਗੀ ਵੀ ਉੱਥੇ ਪੈਸੇ ਕਿੰਨੇ ਦੇਣੇ ਆ, ਫਿਰ ਦੋਵੇਂ ਭੈਣਾਂ ਇੱਕੋ ਜਿਹੀਆਂ ਦੇਵਾਂਗੇ।
ਚੱਲ ਇਦਾਂ ਕਰ ਲਾ।
ਠੀਕ ਆ ਨਾ? ਚਲੋ ਪੀਓ ਪਾਣੀ ਤੇ ਮੈਂ ਚਾਹ ਬਣਾਵਾਂ ਘੁੱਟ ਫਿਰ ਤੁਹਾਡੇ ਲਈ।
ਜਿਹੜੇ ਰਿਸ਼ਤੇਦਾਰੀ 'ਚ ਜਾਣਾ ਵਾ, ਅਕਸਰ ਪਤਾ ਤੇ ਲੱਗ ਹੀ ਜਾਣਾ ਵਾ ਵੀ ਜਿਹੜੀ ਨੌ ਰਾਣੀ ਨਹੀਂ ਆਈ, ਕਿੱਥੇ ਗਈ ਆ।
ਲੱਗਦਾ ਅੰਦਰ ਹੀ ਆ। ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਜੀ, ਆ ਜਾਓ।
ਅਹ ਦੀਦੀ ਮੈਂ ਨਾ ਸੂਟ ਸਵਾਉਣੇ ਸੀ, ਸੀ ਲੈਂਦੇ ਤੁਸੀਂ?
ਹਾਂਜੀ।
ਮੈਨੂੰ ਨਾ ਜੋਤੀ ਨੇ ਭੇਜਿਆ ਸੀ।
ਅੱਛਾ ਅੱਛਾ, ਜੋਤੀ ਨੇ?
ਹਾਂਜੀ।
ਅੱਛਾ ਅੱਛਾ, ਠੀਕ ਹੈ।
ਤੇ ਉਹ ਵੀ ਤੁਹਾਡੇ ਕੋਲ ਸਵਾਉਂਦੇ ਆ?
ਹਾਂਜੀ, ਉਹ ਤੇ ਬੜੇ ਚਿਰ ਦੇ, ਕਾਫੀ ਚਿਰ ਦੇ ਸਵਾਉਂਦੇ ਮੇਰੇ ਕੋਲ।
ਠੀਕ ਆ ਠੀਕ ਆ, ਉਹਨਾਂ ਨੇ ਕਿਹਾ ਸੀ ਮੈਨੂੰ ਵੀ ਉਹਨਾਂ ਕੋਲ ਸਵਾ ਲਿਆ।
ਹਾਂਜੀ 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 ਦੀਦੀ, ਉਹ ਮੇਰੇ ਕੋਲ ਹੀ ਸਵਾਉਂਦੇ ਆ ਜੋਤੀ।
ਠੀਕ ਆ।
ਤੇ ਵਾਹਵਾ ਕਾਫੀ ਚਿਰ ਦੇ ਸਵਾਉਂਦੇ ਆ। ਬੈਠੋ ਤੁਸੀਂ, ਕੋਈ ਗੱਲ ਨਹੀਂ, ਮੈਂ ਪਾਣੀ ਲਿਆਉਣੀ, ਬੈਠੋ।
ਆਹੋ, ਉਹਨਾਂ ਨੇ ਮੈਨੂੰ ਭੇਜਿਆ ਸੀ, ਕਹਿਣ ਡੇ ਸੀਗੇ ਤੁਹਾਡੇ ਵੱਲੋਂ ਵੀ ਉਹਨਾਂ ਕੋਲ ਚੱਲ ਜਿਓ।
ਹਾਂਜੀ ਹਾਂਜੀ, ਤੇ ਹਾਂਜੀ ਸਵਾ ਲੈਂਦੇ ਉਹ ਮੇਰੇ ਕੋਲ ਹੀ ਸਵਾਉਂਦੇ ਆ।
ਠੀਕ ਆ, ਨਹੀਂ ਪਾਣੀ ਨਹੀਂ ਮੈਂ ਪੀਣਾ, ਮੈਂ ਪੀ ਕੇ ਆਈ।
ਨਹੀਂ, ਕੋਈ ਗੱਲ ਨਹੀਂ, ਬੈਠੋ, ਮੈਂ ਲਿਆਉਂਦੀ।
ਨਹੀਂ, ਮੈਂ ਨਾ ਸੂਟ ਸਵਾਉਣੇ ਸੀ ਦੀਦੀ, ਤੇ ਕਿੰਨੇ ਕੁ ਚਿਰ 'ਚ ਸੀ ਦੋਗੇ?
ਦੀਦੀ ਦੱਸੋ। ਹਾਂਜੀ। ਵੀਹ ਪੱਚੀ ਦਿਨ ਤੇ ਦੀਦੀ ਲੱਗ ਜਾਣੇ ਆ, ਰਸ ਬੜਾ ਜੇ, ਹੁਣ ਕੁੜੀਆਂ ਵੀ ਨਹੀਂ ਨਾ ਹੁੰਦੀਆਂ।
ਹੈ ਤਾਂ ਸਹੀ ਆ, ਮੈਨੂੰ ਨਾ ਥੋੜੇ ਜਲਦੀ ਚਾਹੀਦੇ ਸੀ ਤੇ ਜੀ।
ਕੋਈ ਗੱਲ ਨਹੀਂ, ਜਿੰਨੀ ਛੇਤੀ ਹੋਏਗਾ ਮੈਂ ਉਨੀ ਕਰਾਂਗੀ। ਤੇ ਉਹ ਵਿੱਚੋਂ ਕੁੜੀਆਂ ਛੁੱਟੀਆਂ ਕਰ ਜਾਂਦੀਆਂ ਨਾ, ਉਹਦੇ ਕਾਰਨ ਕਰਕੇ ਫਿਰ ਮੇਰੇ ਕੋਲ ਰਸ ਵਾਹਵਾ ਹੋ ਗਿਆ ਵਾ।
ਹਾਂਜੀ, ਉਹ ਤੇ ਹੈ ਆ, ਪਰ ਉਹ ਮੈਂ ਕਿਹਾ ਸੀ ਉੱਦਾਂ ਜੋਤੀ ਨੂੰ ਵੀ ਤੇ ਕਹਿਣ ਡਈ ਸੀ ਉਹ ਵੀ ਚਲੋ ਕੋਈ ਨਹੀਂ ਮੈਂ ਵੀ ਕਹਿ ਦਾਂਗੀ, ਤੇ ਮੈਨੂੰ ਥੋੜੇ ਜਲਦੀ ਚਾਹੀਦੇ ਸੀ ਤੇ ਮੈਂ ਚੱਲ ਥੋੜਾ ਜਿਹਾ ਮਤਲਬ ਜਲਦੀ ਸੀ ਦਿੰਦੇ ਤੇ ਵਧੀਆ ਸੀ।
ਹਾਂਜੀ। ਹਾਂਜੀ। ਕੋਈ ਗੱਲ ਨਹੀਂ, ਮੇਰੇ ਕੋਲ ਜਿੰਨੀ ਜਲਦੀ ਹੋਏਗੀ ਨਾ ਮੈਂ ਉਨੀ ਛੇਤੀ ਸੀਵਾਂਗੀ।
ਠੀਕ ਆ, ਤੇ ਦੀਦੀ ਸਵਾਈ ਸੂਈ ਕੀ ਲੈਂਦੇ ਜੇ?
ਹਾਂਜੀ। ਸਵਾਈ ਤੁਹਾਨੂੰ ਪਤਾ ਹੀ ਆ, ਸਿੰਪਲ ਸੂਟ ਦੀ ਤਿੰਨ ਸੌ ਰੁਪਈਆ ਵਾ ਲੈਸ ਲਾ ਕੇ।
ਠੀਕ ਆ।
ਹਾਂਜੀ, ਤੇ ਗਾੜੀ ਵੇਖ।
ਚਲੋ ਕੋਈ ਨਹੀਂ, ਸਵਾਈ ਦੀ ਤੇ ਕੋਈ ਨਹੀਂ ਆ, ਪਰ ਇਹ ਆ ਵੀ ਸੂਟ ਵਧੀਆ ਜੇ ਸਿਪਣੇ ਚਾਹੀਦੇ ਆ।
ਹਾਂਜੀ। ਹਾਂਜੀ, ਕੋਈ ਗੱਲ ਨਹੀਂ, ਇੱਕ ਵਾਰੀ ਸਵਾ ਕੇ ਵੇਖ ਲਓ। ਆ ਸਾਰੇ ਮਹੱਲਾ ਹੀ ਮੇਰੇ ਕੋਲ ਸਵਾਉਂਦਾ ਵਾ। ਆ ਜੋਤੀ ਉਹਨਾਂ ਨੂੰ ਪਤਾ ਹੀ ਆ ਸਾਰਿਆਂ ਨੂੰ।
ਠੀਕ ਆ। ਠੀਕ ਆ, ਠੀਕ ਆ।
ਹਾਂਜੀ।
ਚਲੋ ਕੋਈ ਨਹੀਂ, ਸੀ ਦਿਓ ਫਿਰ ਤੇ ਵਧੀਆ ਜੇ ਸੀਓ ਸੂਟ।
ਹਾਂ ਹਾਂਜੀ, ਕੋਈ ਗੱਲ ਨਹੀਂ, ਤੇ ਕੋਈ ਗੱਲ ਨੀ, ਤੁਹਾਨੂੰ ਮੈਂ ਫੋਨ ਕਰ ਦਾਂਗੀ ਸੀ ਕੇ ਤੇ ਲੈ ਜਿਓ ਤੁਸੀਂ ਆਣ ਕੇ।
ਠੀਕ ਆ, ਕੋਈ ਨਹੀਂ, ਤੁਸੀਂ ਜੋਤੀ ਨੂੰ ਕਰ ਦਿਓ ਤੇ ਫਿਰ ਮੈਂ ਲੈ ਜਾਊਂ।
ਹਾਂਜੀ। ਦੀਦੀ, ਮੈਂ ਤੁਹਾਨੂੰ ਪਛਾਣਿਆ ਨਹੀਂ, ਤੁਸੀਂ ਆਪਣੇ ਪਿੰਡ ਤੋਂ ਹੀ ਜੇ? ਤੇ ਉੱਦਾਂ ਦੇ ਸਾਰੇ ਮੇਰੇ ਕੋਲ ਆਉਂਦੇ ਆ, ਪਰ ਪਹਿਲੀ ਵਾਰੀ ਵੇਖਿਆ ਤੁਹਾਨੂੰ ਮੈਂ।
ਹਾਂਜੀ ਦੀਦੀ, ਮੈਂ ਇਸੇ ਪਿੰਡ ਤੋਂ ਹੀ ਆ। ਉਹ ਨਾ ਅਸੀਂ ਹੁਣ ਹੀ ਆਏ ਆ ਨਾ, ਇੱਥੇ ਕਿਰਾਏ ਤੇ ਰਹਿਣ ਡਏ ਆ, ਤਾਂ ਕਰਕੇ ਨਹੀਂ ਤੁਹਾਨੂੰ ਪਤਾ ਲੱਗਾ।
ਹਾਂਜੀ। ਹਾਂਜੀ।
ਤੇ ਨਾਲੇ ਮੈਂ ਆਈ ਵੀ ਤੁਹਾਡੇ ਕੋਲ ਪਹਿਲੀ ਵਾਰੀ ਆ ਨਾ, ਤੇ ਤਾਂ ਕਰਕੇ ਨਹੀਂ ਤੁਹਾਨੂੰ ਪਹਿਚਾਣ ਜੀ ਹੈਗੀ।
ਹਾਂਜੀ ਹਾਂਜੀ। ਪਹਿਲੀ ਵਾਰੀ, ਹਾਂਜੀ। ਹਾਂਜੀ। ਉੱਦਾਂ ਹਾਂਜੀ ਹਾਂਜੀ ਹਾਂਜੀ, ਹੁਣ ਪਛਾਣ ਆ ਜਾਏਗੀ।
ਤੇ ਕੋਈ ਗੱਲ ਨਹੀਂ, ਹੁਣ ਇੱਥੇ ਹੀ ਰਹਿਣਾ ਵਾ, ਹੁਣ ਆਉਂਦੇ ਜਾਂਦੇ ਰਿਹਾ ਕਰਾਂਗੇ। ਹਾਂਜੀ, ਹੁਣ ਕੋਈ ਨਹੀਂ, ਕੱਪੜੇ ਕੁੱਪੜੇ ਸਿਉਂਦੇ ਰਹਿਣਾ ਵਾ ਤੇ ਕੋਈ ਗੱਲ ਨਹੀਂ।
ਹਾਂਜੀ। ਹਾਂਜੀ।
ਹੁਣ ਤੁਸੀਂ ਇਹ ਵਧੀਆ ਜੇ ਸੀ ਦਿਓ, ਜੇ ਵਧੀਆ ਸੀਪਣਗੇ ਨਾ ਫਿਰ ਮੈਂ ਇੱਥੋਂ ਹੀ ਸਵਾਇਆ ਕਰੂੰਗੀ।
ਕੋਈ ਗੱਲ ਨੀ। ਠੀਕ ਆ, ਵੀ ਕੋਈ ਗੱਲ ਨਹੀਂ, ਇੱਕ ਸਵਾ ਕੇ ਵੇਖ ਲਓ, ਜੇ ਤੁਹਾਨੂੰ ਪਸੰਦ ਆ ਜਾਏਗਾ ਫਿਰ ਦੇ ਦਿਓ ਗਾੜੀ।
ਨਹੀਂ, ਉਹ ਤੇ ਫਿਰ ਹੈ ਹੀ ਆ, ਉਹ ਤੇ ਫਿਰ ਸਵਾਉਣੇ ਹੀ ਆ।
ਹਾਂਜੀ।
ਤੇ ਆਹ ਕੱਪੜੇ ਜੇ ਇਹਨਾਂ ਨੂੰ ਫਿਰ ਵਧੀਆ ਜੇ ਸੀਓ।
ਇਹ ਮਤਲਬ ਇੱਥੋਂ ਆਪਣੇ ਗੁਰਦਾਸਪੁਰੋਂ ਲਿਆ ਜੇ?
ਹਾਂਜੀ।
ਅੱਛਾ, ਸੂਟ ਤੇ ਵਧੀਆ। ਠੀਕ ਆ। ਆ ਇਹ ਤਿੰਨ ਸੂਟ ਜੇ?
ਹਾਂਜੀ।
ਠੀਕ ਹੈ।
ਆਹ ਦੀਦੀ ਮੇਰੇ ਜੇ, ਤੇ ਇੱਕ ਆਹ,
ਹਾਂਜੀ। ਹਾਂਜੀ।
ਤੇ ਇੱਕ ਆਹ ਸੂਟ ਇਹ ਮੰਮੀ ਦੇ ਆ।
ਹਾਂਜੀ। ਅੱਛਾ, ਇਹ ਮੰਮੀ ਦਾ।
ਹਾਂਜੀ।
ਠੀਕ ਆ, ਲੈਸ ਵਿੱਚ ਜੇ?
ਹਾਂਜੀ, ਲੈਸ ਵਿੱਚ ਹੀ ਆ।
ਠੀਕ ਹੈ।
ਤੇ ਇਹ ਮੰਮੀ ਦੇ ਆ, ਤੇ ਨਾਪ ਤੁਸੀਂ ਮੇਰਾ ਲੈ ਲਓ।
ਹਾਂਜੀ। ਕੋਈ ਗੱਲ ਨੀ, ਲੈ ਲੈਣੀ।
ਹਾਂਜੀ।
ਹਾਂਜੀ, ਕੋਈ ਗੱਲ ਨੀ, ਲੈ ਲੈਣੀ। ਇੱਕ, ਦੋ, ਤਿੰਨ, ਚਾਰ ਸੂਟ ਹੋ ਗਏ।
ਹਾਂਜੀ, ਚਾਰ, ਦੋ ਮੰਮੀ ਦੇ ਤੇ ਦੋ ਮੇਰੇ ਜੇ।
ਹਾਂਜੀ, ਚਾਰ ਹੋ ਗਏ। ਕੋਈ ਗੱਲ ਨੀ, ਲੈ ਲੈਣੀ। ਵੇਖਿਓ ਦੀਦੀ, ਬੜਾ ਇੰਨਾ।
ਹਾਂਜੀ, ਠੀਕ ਆ।
ਠੀਕ ਆ।
ਚਲੋ ਠੀਕ ਆ ਦੀਦੀ, ਮੈਂ ਜਾਨੀ ਆ ਹੁਣ। ਤੇ ਤੁਸੀਂ ਨਾ, ਨਹੀਂ, ਚਾਹ ਨਹੀਂ ਪੀਣੀ, ਤੁਸੀਂ ਬਸ ਨਾ ਸੂਟ ਵਧੀਆ ਜੇ ਸੀਂਦੇ ਦਿਓ ਹੁਣ।
ਨਹੀਂ, ਕੋਈ ਗੱਲ ਨਹੀਂ, ਮੈਂ ਚਾਹ ਬਣਾਉਣੀ ਆ। ਕੋਈ ਗੱਲ ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਸੂਟ ਐਨ ਵਧੀਆ ਸਿਪਣਗੇ ਤੁਹਾਡੇ।
ਆ ਚਲੋ ਠੀਕ ਆ, ਚੱਲਦੀ ਆ ਮੈਂ ਫਿਰ।
ਠੀਕ ਹੈ ਦੀਦੀ, ਓਕੇ। ਚੇਤਾ ਆ ਗਿਆ ਸੱਚ, ਇੰਨੀ ਗੱਲ ਤੇ ਮੈਨੂੰ ਪੁੱਛੀ ਨਹੀਂ ਆ ਵੀ ਤੁਸੀਂ ਕਿਹੜੇ ਪਿੰਡ ਤੋਂ, ਮੈਨੂੰ ਚੇਤਾ ਹੀ ਭੁੱਲ ਗਿਆ ਵਾ ਇਹ ਗੱਲ ਦਾ। ਤੇ ਉਹ ਕਿਹੜੀ ਹੱਟੀ ਕੱਟੀ ਆ, ਉਹ ਕਿਹੜੀ ਮਾੜੀ ਲਿੱਸੀ ਆ। ਤੇ ਇੰਨਾ ਵੀ ਕਹਿਣ ਡਈ ਸੀ ਵੀ ਇੱਕ ਮੰਮੀ ਦਾ ਸੂਟ ਆ, ਫਿਰ ਸੱਸ ਨੂੰਹ ਦੋਨੇ ਰਹਿੰਦੀਆਂ ਹੋਣੀਆਂ ਵਾ, ਤੱਦੇ ਹੀ ਆ। ਚੱਲ ਕੋਈ ਗੱਲ ਨਹੀਂ, ਜਿੱਦਣ ਫੇਰ ਆਏਗੀ ਨਾ ਉਦਣ ਪੁੱਛ ਲਾਂਗੀ ਵੀ ਕਿਹੜਾ ਪਿੰਡ ਸੀ ਤੇ ਤੁਸੀਂ ਸੱਸ ਨੂੰਹ ਦੋਨੇ ਜਣੀਆਂ ਰਹਿੰਦੀਆਂ ਹੀ ਹੋ। ਕੋਈ ਗੱਲ ਨਹੀਂ, ਚਲ ਮੈਂ ਸੂਟ ਸੀਵਾਂ ਫਿਰ।